ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲਹਿਣਾ ਪੰਜਾਬੀ ਦਾ ਨਾਂ ਛੱਡ ਦੇ। ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲਹਿਣਾ ਪੰਜਾਬੀ ਦਾ ਨਾਂ ਛੱਡ ਦੇ। ਗੋਦੀ ਜਿਹਦੀ ਚ ਪਲ ਕੇ ਜਵਾਨ ਹੋਇਆ, ਉਹ ਮਾਂ ਛੱਡ ਦੇ ਤੇ ਗਰਾਂ ਛੱਡ ਦੇ। ਜੇ ਪੰਜਾਬੀ ਪੰਜਾਬੀ ਕੂਕਣਾ ਈ, ਜਿੱਥੇ ਖੜ੍ਹਾ ਖਲੋਤਾ ਹੈਂ, ਉਹ ਥਾਂ ਛੱਡ ਦੇ। ਮੈਨੂੰ ਇੰਜ ਲੱਗਦਾ ਲੋਕੀ ਆਖਦੇ ਨੇ, ਤੂੰ ਪੁੱਤਰਾ ਆਪਣੀ ਮਾਂ ਛੱਡ ਦੇ, ਤੂੰ ਪੁੱਤਰਾ ਆਪਣੀ ਮਾਂ ਛੱਡ ਦੇ, ਤੂੰ ਪੁੱਤਰਾ ਆਪਣੀ ਮਾਂ ਛੱਡ ਦੇ। ਜ਼ਿੰਦਗੀ ਵਿੱਚ ਭਾਵੇਂ ਸਾਰੇ ਹੀ ਰਿਸ਼ਤੇ ਸਤਿਕਾਰਯੋਗ ਹਨ, ਪਰ ਮਾਂ ਦਾ ਰਿਸ਼ਤਾ ਸਭ ਤੋਂ ਉੱਤਮ ਹੁੰਦਾ ਹੈ। ਇੱਕ ਬੱਚੇ ਦੀ ਜ਼ਿੰਦਗੀ ਵਿੱਚ ਮਾਂ ਦੀ ਥਾਂ ਹੋਰ ਕੋਈ ਨਹੀਂ ਲੈ ਸਕਦਾ। ਠੀਕ ਉਸੇ ਤਰ੍ਹਾਂ ਭਾਵੇਂ ਦੁਨੀਆ ਵਿੱਚ ਬੋਲੀਆਂ ਜਾਣ ਵਾਲੀਆਂ ਸਾਰੀਆਂ ਹੀ ਭਾਸ਼ਾਵਾਂ ਸਤਿਕਾਰਯੋਗ ਹਨ, ਆਪਣੇ ਆਪਣੇ ਇਲਾਕੇ ਦੇ ਲੋਕਾਂ ਦਾ ਮਾਣ ਹੁੰਦੀਆਂ ਹਨ, ਪਰ ਹਰ ਇੱਕ ਖੇਤਰ ਦੀ ਖੇਤਰੀ ਬੋਲੀ, ਮਾਂ ਬੋਲੀ, ਉਸ ਮਨੁੱਖ ਲਈ ਮਾਂ ਦਾ ਰੂਪ ਹੁੰਦੀ ਹੈ। ਇਸ ਲਈ ਉਸ ਨੂੰ ਮਾਂ ਬੋਲੀ ਕਹਿੰਦੇ ਹਨ। ਅੱਜ ਦੇ ਕਲਯੁਗ ਦੇ ਇਸ ਸਮੇਂ ਵਿੱਚ ਅਸੀਂ ਦੁਨਿਆਵੀ ਤੌਰ ਤੇ ਜਿੱਥੇ ਆਪਣੇ ਰਿਸ਼ਤਿਆਂ ਦੀ ਨਿਰਾਦਰਤਾ ਕਰ ਰਹੇ ਹਾਂ, ਉੱਥੇ ਹੀ ਆਪਣੀ ਮਾਂ ਬੋਲੀ ਦੀ ਵੀ ਨਿਰਾਦਰਤਾ ਕਰ ਰਹੇ ਹਾਂ। ਮਾਂ ਬੋਲੀ ਨੂੰ ਛੱਡ ਕੇ ਹੋਰਨਾਂ ਬੋਲੀਆਂ ਨੂੰ ਆਪਣੇ ਘਰਾਂ ਵਿੱਚ ਆਪਸ ਵਿੱਚ ਬੋਲ ਰਹੇ ਹਾਂ। ਸੋ ਜਿੱਥੇ ਕਿੱਥੇ ਕਿਸੇ ਨੂੰ ਸਾਡੀ ਬੋਲੀ ਸਮਝ ਨਹੀਂ ਆਉਂਦੀ, ਉੱਥੇ ਸਾਂਝੇ ਤੌਰ ਤੇ ਅਸੀਂ ਹੋਰ ਕੋਈ ਬੋਲੀ ਬੋਲ ਸਕਦੇ ਹਾਂ, ਪਰ ਆਪਣੇ ਘਰ ਪਰਿਵਾਰਾਂ ਵਿੱਚ ਸਾਨੂੰ ਪਹਿਲ ਆਪਣੀ ਮਾਂ ਬੋਲੀ ਨੂੰ ਹੀ ਦੇਣੀ ਚਾਹੀਦੀ ਹੈ। ਸੋ ਮਾਂ ਬੋਲੀ ਦੀ ਵਡਿਆਈ ਵਿੱਚ ਆਓ ਅੱਜ Bala Pritam Study Circle ਦੇ ਵੈਸਟ ਜ਼ੋਨ ਦੇ ਬੱਚਿਆਂ ਪਾਸੋਂ ਕਵਿਤਾਵਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਮਾਣ ਰੱਖਿਓ ਪੰਜਾਬੀ ਬੋਲੀ ਦਾ। ਜਿਸ ਮੁਲਕ 'ਚ ਵਸਣ ਜਾਈਏ, ਬੋਲੀ ਉਸ ਦੀ ਸਿੱਖਣੀ ਚਾਹੀਏ। ਜਿਸ ਮੁਲਕ 'ਚ ਵਸਣ ਜਾਈਏ, ਬੋਲੀ ਉਸ ਦੀ ਸਿੱਖਣੀ ਚਾਹੀਏ। ਪਰ ਸੁਣਿਓ ਪੰਜਾਬੀ ਵੀਰੋ, ਮਾਂ ਬੋਲੀ ਨਾ ਕਰਿਓ ਜ਼ੀਰੋ। ਇਸ ਨੂੰ ਰੱਖਿਓ ਬਣਾ ਕੇ ਰਾਣੀ, ਕੰਮ ਲਿਓ ਨਾ ਗੋਲੀ ਦਾ। ਹੋਰ ਜਿੰਨੀਆਂ ਭਾਸ਼ਾਵਾਂ ਸਿੱਖ ਲਿਓ, ਮਾਣ ਰੱਖਿਓ ਪੰਜਾਬੀ ਬੋਲੀ ਦਾ। ਹੋਰ ਜਿੰਨੀਆਂ ਭਾਸ਼ਾਵਾਂ ਸਿੱਖ ਲਿਓ, ਮਾਣ ਰੱਖਿਓ ਪੰਜਾਬੀ ਬੋਲੀ ਦਾ। ਪੜ੍ਹਾਈ ਇੰਗਲਿਸ਼ ਦੇ ਵਿੱਚ ਕਰ ਲੋ, ਹਿੰਦੀ, ਉਰਦੂ, ਫਾਰਸੀ ਪੜ੍ਹ ਲੋ। ਪੜ੍ਹਾਈ ਇੰਗਲਿਸ਼ ਦੇ ਵਿੱਚ ਕਰ ਲੋ, ਹਿੰਦੀ, ਉਰਦੂ ਫਾਰਸੀ ਪੜ੍ਹ ਲੋ, ਪਸ਼ਤੋ ਫ੍ਰੈਂਚ ਹੈ ਭਾਵੇਂ ਸਿੱਖ ਲੋ, ਪਰ ਇੱਕ ਗੱਲ ਦਿਲ ਤੇ ਲਿਖ ਲੋ, ਊੜੇ ਐੜੇ ਨਾਲ ਹੈ ਰੱਖਣਾ ਰਿਸ਼ਤਾ ਦਾਮਨ ਝੋਲੀ ਦਾ। ਊੜੇ ਐੜੇ ਨਾਲ ਹੈ ਰੱਖਣਾ ਰਿਸ਼ਤਾ ਦਾਮਨ ਝੋਲੀ ਦਾ। ਹੋ ਜਿਹਦੀਆਂ ਭਾਸ਼ਾਵਾਂ ਸਿੱਖ ਲਿਓ, ਮਾਨ ਰੱਖਿਓ ਪੰਜਾਬੀ ਬੋਲੀ ਦਾ। ਹੋ ਜਿਹਦੀਆਂ ਭਾਸ਼ਾਵਾਂ ਸਿੱਖ ਲਿਓ, ਮਾਨ ਰੱਖਿਓ ਪੰਜਾਬੀ ਬੋਲੀ। ਇਹ ਤਾਂ ਸ਼ਹਿਦ ਤੋਂ ਮਿੱਠੀ ਲੱਗੀ, ਬਾਬੇ ਫਰੀਦ ਦੇ ਮੁਖ ਤੋਂ ਫੱਬੀ। ਗੁਰੂਆਂ ਦੇ ਮੁਖ ਨੂੰ ਛੂਹ ਕੇ ਹੋ ਗਈ ਪਾਕ ਗੁਰਮੁਖੀ ਹੋ ਕੇ। ਇਸ ਦੇ ਹੀ ਦਰਸ਼ਨ ਹੁੰਦੇ ਨੇ ਜਦ ਗੁਰੂ ਗ੍ਰੰਥ ਜੀ ਖੋਲ੍ਹੀਦਾ। ਇਸ ਦੇ ਹੀ ਦਰਸ਼ਨ ਹੁੰਦੇ ਨੇ ਜਦ ਗੁਰੂ ਗ੍ਰੰਥ ਜੀ ਖੋਲ੍ਹੀਦਾ। ਹੋ ਜਿਹਦੀਆਂ ਭਾਸ਼ਾਵਾਂ ਸਿੱਖ ਲਿਓ, ਮਾਨ ਰੱਖਿਓ ਪੰਜਾਬੀ ਬੋਲੀ ਦਾ। ਹੋ ਜਿਹਦੀਆਂ ਭਾਸ਼ਾਵਾਂ ਸਿੱਖ ਲਿਓ, ਮਾਨ ਰੱਖਿਓ ਪੰਜਾਬੀ ਬੋਲੀ ਦਾ। ਬੁੱਲ੍ਹੇ ਸ਼ਾਹ ਨੂੰ ਲੱਗੀ ਪਿਆਰੀ, ਇਹ ਤਾਂ ਵਾਰਸ ਦੇ ਸਤਿਕਾਰੀ। ਵੀਰ ਸਿੰਘ ਦੀਆਂ ਰੁਬਾਈਆਂ ਇਸੇ ਬੋਲੀ ਤੋਂ ਹੈ ਜਾਈਆਂ। ਪੂਰਨ ਸਿੰਘ ਦੀਆਂ ਕਵਿਤਾਵਾਂ ਧਨ ਹੈ ਇਸ ਦੀ ਝੋਲੀ ਦਾ। ਹੋ ਜਿੰਨੀਆਂ ਭਾਸ਼ਾਵਾਂ ਸਿੱਖ ਲਿਓ, ਮਾਨ ਰੱਖਿਓ ਪੰਜਾਬੀ ਬੋਲੀ ਦਾ। ਹੋ ਜਿੰਨੀਆਂ ਭਾਸ਼ਾਵਾਂ ਸਿੱਖ ਲਿਓ, ਮਾਨ ਰੱਖਿਓ ਪੰਜਾਬੀ ਬੋਲੀ ਦਾ। ਬੇਲੀ ਤਰਨ ਤਾਰਨੀ ਕਹਿੰਦਾ, ਮੱਤਾਂ ਗੀਤਕਾਰਾਂ ਨੂੰ ਦਿੰਦਾ। ਤੁਸੀਂ ਆਪਣਾ ਫਰਜ਼ ਪਛਾਣੋ, ਕਦਰ ਮਾਂ ਬੋਲੀ ਦੀ ਜਾਣੋ। ਲੱਚਰਪੁਣੇ ਦੇ ਜ਼ਹਿਰ ਨੂੰ ਇਹ ਤਾਂ ਭਾਸ਼ਾ ਵਿੱਚ ਨਹੀਂ ਘੋਲੀਦਾ। ਲੱਚਰਪੁਣੇ ਦੇ ਜ਼ਹਿਰ ਨੂੰ ਇਹ ਤਾਂ ਭਾਸ਼ਾ ਵਿੱਚ ਨਹੀਂ ਘੋਲੀਦਾ। ਹੋ ਜਿੰਨੀਆਂ ਭਾਸ਼ਾਵਾਂ ਸਿੱਖ ਲਿਓ, ਮਾਨ ਰੱਖਿਓ ਪੰਜਾਬੀ ਬੋਲੀ ਦਾ। ਹੋ ਜਿੰਨੀਆਂ ਭਾਸ਼ਾਵਾਂ ਸਿੱਖ ਲਿਓ, ਮਾਨ ਰੱਖਿਓ ਪੰਜਾਬੀ ਬੋਲੀ ਦਾ। ਮਾਨ ਰੱਖਿਓ ਪੰਜਾਬੀ ਬੋਲੀ ਦਾ। ਮਾਨ ਰੱਖਿਓ ਪੰਜਾਬੀ ਬੋਲੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਕਵਿਤਾ ਦਾ ਸਿਰਲੇਖ ਹੈ ਮਾਂ ਬੋਲੀ ਪੰਜਾਬੀ। ਸਤਿ ਸ਼੍ਰੀ ਅਕਾਲ ਨੂੰ ਛੱਡ ਹੁਣ ਹੈਲੋ ਹਾਏ ਕਰਦੇ ਹਾਂ। ਸਤਿ ਸ਼੍ਰੀ ਅਕਾਲ ਨੂੰ ਛੱਡ ਹੁਣ ਹੈਲੋ ਹਾਏ ਕਰਦੇ ਹਾਂ। ਕਿੰਨਾ ਸੋਹਣਾ ਦੇਖ ਨਿਰਾਦਰ ਮਾਂ ਬੋਲੀ ਦਾ ਕਰਦੇ ਹਾਂ। ਅਧਰੰਗੀ ਜਿਹੀ ਕਰਕੇ ਆਖਣ, ਦੇਖੋ ਅਸੀਂ ਐਡਵਾਂਸ ਹੋਏ। ਅਧਰੰਗੀ ਜਿਹੀ ਕਰਕੇ ਆਖਣ, ਦੇਖੋ ਅਸੀਂ ਐਡਵਾਂਸ ਹੋਏ। ਸ਼ਰਮਾਂ ਮਾਰੀ ਮਾਂ ਮੇਰੀ ਤੇ ਲੱਭਾ ਧਿਆਨ ਪ੍ਰਾਣ ਖੋਏ। ਥਾਂ ਥਾਂ ਤੋਂ ਵੱਢੀ ਟੁੱਕੀ, ਦੇਖੋ ਕਿੱਦਾਂ ਲਹੂ ਲੁਹਾਨ ਹੋਈ। ਥਾਂ ਥਾਂ ਤੋਂ ਵੱਢੀ ਟੁੱਕੀ, ਦੇਖੋ ਕਿੱਦਾਂ ਲਹੂ ਲੁਹਾਨ ਹੋਈ। ਇੱਜ਼ਤ ਖਾਤਰ ਲੜਦੀ ਲੜਦੀ ਦੇਖੋ ਕਿੱਦਾਂ ਕਾਣ ਹੋਏ। ਧਰਤੀ ਏ ਪੰਜ ਦਰਿਆਵਾਂ ਦੀ, ਅੰਗਰੇਜ਼ੀ ਦੇ ਵਹਿਣੀ ਵਹਿ ਗਈ ਐ। ਧਰਤੀ ਏ ਪੰਜ ਦਰਿਆਵਾਂ ਦੀ, ਅੰਗਰੇਜ਼ੀ ਦੇ ਵਹਿਣੀ ਵਹਿ ਗਈ ਐ। ਅੱਗ ਲਾਣ ਆਈ ਸੀ ਤੇ ਕਬਜ਼ਾ ਕਰਕੇ ਬਹਿ ਗਈ ਐ। ਸਿਰ ਤੋਂ ਚੁੰਨੀ ਪੈਰੀਂ ਸੁੱਕੇ, ਕਹਿਣ ਕੇ ਵੱਡੇ ਖਿਆਲ ਹੋਏ। ਸਿਰ ਤੋਂ ਚੁੰਨੀ ਪੈਰੀਂ ਸੁੱਕੇ, ਕਹਿਣ ਕੇ ਵੱਡੇ ਖਿਆਲ ਹੋਏ। ਇੱਜ਼ਤ ਨਾਲੋਂ ਵੱਡੇ ਅੱਜ ਤਾਂ ਸਾਰੇ ਹੀ ਸਵਾਲ ਹੋਏ। ਕੁਝ ਹੀ ਸੋਚ ਵਿਚਾਰ ਚ ਕਰਕੇ ਹੰਭਲਾ ਇੱਕ ਮਾਰ ਲਈਏ। ਕੁਝ ਹੀ ਸੋਚ ਵਿਚਾਰ ਚ ਕਰਕੇ ਹੰਭਲਾ ਇੱਕ ਮਾਰ ਲਈਏ। ਮਾਂ ਬੋਲੀ ਦੇ ਜਿਸਮ ਦੇ ਸਾਰੇ ਪਲ ਵਿੱਚ ਦਾਗ ਮਿਟਾ ਦਈਏ, ਪਲ ਵਿੱਚ ਦਾਗ ਮਿਟਾ ਦਈਏ, ਪਲ ਵਿੱਚ ਦਾਗ ਮਿਟਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਮਾਂ ਬੋਲੀ ਪੰਜਾਬੀ। ਹਿੰਦੀ ਸਾਡੀ ਮਾਸੀ ਲੱਗਦੀ, ਮਾਂ ਲੱਗੇ ਪੰਜਾਬੀ। ਹਿੰਦੀ ਸਾਡੀ ਮਾਸੀ ਲੱਗਦੀ, ਮਾਂ ਲੱਗੇ ਪੰਜਾਬੀ। ਉਰਦੂ ਸਾਡਾ ਭਾਈ ਲੱਗਦਾ, ਅੰਗਰੇਜ਼ੀ ਸਾਡੀ ਭਾਬੀ। ਉਰਦੂ ਸਾਡਾ ਭਾਈ ਲੱਗਦਾ, ਅੰਗਰੇਜ਼ੀ ਸਾਡੀ ਭਾਬੀ। ਮਾਂ ਬੋਲੀ ਦਾ ਰਿਸ਼ਤਾ ਗੂੜ੍ਹਾ, ਮਿੱਠੜਾ ਬੇਹਿਸਾਬੀ। ਮਾਂ ਬੋਲੀ ਦਾ ਰਿਸ਼ਤਾ ਗੂੜ੍ਹਾ, ਮਿੱਠੜਾ ਬੇਹਿਸਾਬੀ। ਵਤਨ ਮੇਰੇ ਦੀ ਰਾਣੀ ਬੋਲੀ, ਵੱਖਰੇ ਠਾਠ ਨਵਾਬੀ। ਵਤਨ ਮੇਰੇ ਦੀ ਰਾਣੀ ਬੋਲੀ, ਵੱਖਰੇ ਠਾਠ ਨਵਾਬੀ। ਐ ਤਾਂ ਸਾਡੀ ਰੂਹ ਦੀ ਭਾਸ਼ਾ, ਕੋਈ ਨਹੀਂ ਕਿਤਾਬੀ। ਐ ਤਾਂ ਸਾਡੀ ਰੂਹ ਦੀ ਭਾਸ਼ਾ, ਕੋਈ ਨਹੀਂ ਕਿਤਾਬੀ। ਮਾਂ ਬੋਲੀ ਨੂੰ ਜਿਸਨੇ ਮਾਣ ਨਾ ਦਿੱਤਾ, ਕਾਹਦਾ ਉਹ ਪੰਜਾਬੀ? ਮਾਂ ਬੋਲੀ ਨੂੰ ਜਿਸਨੇ ਮਾਣ ਨਾ ਦਿੱਤਾ, ਕਾਹਦਾ ਉਹ ਪੰਜਾਬੀ? ਆਪਣੀ ਬੋਲੀ ਮਾਣ ਆਪਣਾ, ਸੌ ਜਿੰਦਿਆਂ ਦੀ ਚਾਬੀ। ਆਪਣੀ ਬੋਲੀ ਮਾਣ ਆਪਣਾ, ਸੌ ਜਿੰਦਿਆਂ ਦੀ ਚਾਬੀ। ਸਾਹਿਤ ਦੇ ਖੇਤਰ 'ਚ ਮਾਰੋ ਮੱਲਾਂ, ਭਾਸ਼ਾ ਜਾਨ ਖਿਤਾਬੀ। ਸਾਹਿਤ ਦੇ ਖੇਤਰ 'ਚ ਮਾਰੋ ਮੱਲਾਂ, ਭਾਸ਼ਾ ਜਾਨ ਖਿਤਾਬੀ। ਹਿੰਦੀ ਸਾਡੀ ਮਾਸੀ ਲੱਗਦੀ, ਮਾਂ ਲੱਗੇ ਪੰਜਾਬੀ, ਮਾਂ ਲੱਗੇ ਪੰਜਾਬੀ, ਮਾਂ ਲੱਗੇ ਪੰਜਾਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਨਾਲ ਸਾਡੀ ਮਾਂ ਬੋਲੀ ਪੰਜਾਬੀ ਬਾਰੇ ਇੱਕ ਕਵਿਤਾ ਸਾਂਝੀ ਕਰਨ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਸਭ ਦੀ ਸਾਂਝੀ ਪਿਆਰੀ ਬੋਲੀ। ਸਭ ਦੀ ਸਾਂਝੀ ਪਿਆਰੀ ਬੋਲੀ, ਜਾਣ ਬੁੱਝ ਕੇ ਜਾ ਰਹੀ ਰੋਲੀ। ਸਾਡੀ ਹੈ ਜੋ ਜਿੰਦ ਤੇ ਜਾਨ, ਦੇ ਰਹੇ ਇਸ ਨੂੰ ਤੀਸਰਾ ਸਥਾਨ। ਅਗਲੀ ਗੱਲ ਮੈਂ ਕਰਨੀ ਖਾਸ, ਪਹਿਲਾ ਪਿਛਲਾ ਸੁਣੋ ਇਤਿਹਾਸ। ਪੰਜ ਦਰਿਆਵਾਂ ਦੀ ਐ ਬੋਲੀ, ਇਸ ਤੋਂ ਜਾਵਾਂ ਵਾਰੇ ਘੋਲੀ। ਪੰਜ ਦਰਿਆਵਾਂ ਦੀ ਐ ਬੋਲੀ, ਇਸ ਤੋਂ ਜਾਵਾਂ ਵਾਰੇ ਘੋਲੀ। ਬਾਬਾ ਫਰੀਦ ਨੇ ਕਲਮ ਦੇ ਨਾਲ ਕੀਤਾ ਇਸ ਨੂੰ ਮਾਲੋ ਮਾਲ। ਸਮੇਂ ਸਮੇਂ ਤੇ ਗੁਰੂ ਸਾਹਿਬਾਨ ਇਸ ਵਿੱਚ ਰਚਨਾ ਰਚੀ ਮਹਾਨ। ਲਿਖੀ ਜਦੋਂ ਇਸ ਵਿੱਚ ਗੁਰਬਾਣੀ, ਬਣ ਗਈ ਰਾਣੀਆਂ ਤੋਂ ਮਹਾਰਾਣੀ। ਭਾਈ ਗੁਰਦਾਸ ਨੇ ਰਚ ਕੇ ਵਾਰਾਂ, ਇਸ ਨੂੰ ਦਿੱਤੇ ਸ਼ਬਦ ਹਜ਼ਾਰਾਂ। ਭਾਈ ਗੁਰਦਾਸ ਨੇ ਰਚ ਕੇ ਵਾਰਾਂ, ਇਸ ਨੂੰ ਦਿੱਤੇ ਸ਼ਬਦ ਹਜ਼ਾਰਾਂ। ਦੇ ਕੇ ਸ਼ਬਦਾਂ ਦਾ ਸਰਮਾਇਆ, ਇਸ ਨੂੰ ਸਿਖਰਾਂ ਤੇ ਪਹੁੰਚਾਇਆ। ਹਾਸ਼ਮ, ਬੁੱਲ੍ਹਾ, ਵਾਰਿਸ ਸ਼ਾਹ, ਮਾਂ ਬੋਲੀ ਦੇ ਬਣੇ ਬਲਾ। ਹਾਸ਼ਮ, ਬੁੱਲ੍ਹਾ, ਵਾਰਿਸ ਸ਼ਾਹ, ਮਾਂ ਬੋਲੀ ਦੇ ਬਣੇ ਬਲਾ। ਭਾਈ ਵੀਰ ਸਿੰਘ ਜਿਹੇ ਅਥਾਹ, ਸਿਖਰਾਂ ਉੱਤੇ ਗਏ ਪਹੁੰਚਾ। ਸਮੇਂ ਸਮੇਂ ਤੇ ਲੇਖਕ ਆਏ, ਲਿਖਤਾਂ ਲਿਖ ਕੇ ਚਾਰ ਚੰਨ ਲਾਏ। ਸਮੇਂ ਸਮੇਂ ਤੇ ਲੇਖਕ ਆਏ, ਲਿਖਤਾਂ ਲਿਖ ਕੇ ਚਾਰ ਚੰਨ ਲਾਏ। ਭਾਵੇਂ ਸੀ ਇਹ ਬੋਲੀ ਪੱਕੀ, ਰਾਜ ਭਾਸ਼ਾ ਪਰ ਬਣ ਨਾ ਸਕੀ। ਮੋਰਚਾ ਸੀ ਅਕਾਲੀਆਂ ਲਾਇਆ, ਇਸ ਲਈ ਆਪਣਾ ਖੂਨ ਵਹਾਇਆ। ਬਣੇ ਪੰਜਾਬ ਦੀ ਪਹਿਲੀ ਬੋਲੀ, ਇਸ ਲਈ ਉਹਨਾਂ ਰਤ ਸੀ ਡੋਲ੍ਹੀ। ਸਮੇਂ ਨੇ ਆਪਣਾ ਚੱਕਰ ਚਲਾਇਆ, ਸਾਲ 1966 ਸੀ ਆਇਆ। ਸਮੇਂ ਨੇ ਆਪਣਾ ਚੱਕਰ ਚਲਾਇਆ, ਸਾਲ 1966 ਸੀ ਆਇਆ। ਪੰਜਾਬੀ ਸੂਬਾ ਹੋਂਦ 'ਚ ਆਇਆ, ਰਾਜ ਭਾਸ਼ਾ ਗਿਆ ਐਕਟ ਬਣਾਇਆ। ਲਛਮਣ ਸਿੰਘ ਜੀ ਅੱਗੇ ਆਏ, ਮੁੱਖ ਮੰਤਰੀ ਗਏ ਬਣਾਏ। ਉਸ ਇਤਿਹਾਸਿਕ ਕੰਮ ਕਰਵਾਏ, ਭੁੱਲਿਆ ਜੋ ਨਾ ਜਾਣ ਭੁਲਾਏ। ਸਖਤੀ ਨਾਲ ਸੀ ਅਮਲ ਕਰਾਏ, ਮਾਂ ਬੋਲੀ ਨੂੰ ਚਾਰ ਚੰਨ ਲਾਏ। ਸਖਤੀ ਨਾਲ ਸੀ ਅਮਲ ਕਰਾਏ, ਮਾਂ ਬੋਲੀ ਨੂੰ ਚਾਰ ਚੰਨ ਲਾਏ। ਹੋ ਗਈ ਮਾਲੋ ਮਾਲ ਸੀ ਬੋਲੀ, ਭਰ ਗਈ ਇਸ ਦੀ ਸੱਖਣੀ ਝੋਲੀ। ਮਿਹਨਤ ਉਸ ਦੀ ਰੰਗ ਲਿਆਈ, ਹਰ ਪਾਸੇ ਪੰਜਾਬੀ ਛਾਈ। ਲੋਕਾਂ ਘਿਓ ਦੇ ਦੀਪ ਜਲਾਏ, ਤਾਜਪੋਸ਼ੀ ਦੇ ਜਸ਼ਨ ਮਨਾਏ। ਲਛਮਣ ਸਿੰਘ ਦੀ ਛੁੱਟੀ ਹੋ ਗਈ, ਇਹ ਵੀ ਪਿੱਛੇ ਜਾ ਖਲੋ ਗਈ। ਲਛਮਣ ਸਿੰਘ ਦੀ ਛੁੱਟੀ ਹੋ ਗਈ, ਇਹ ਵੀ ਪਿੱਛੇ ਜਾ ਖਲੋ ਗਈ। ਰਾਜਨੀਤੀ ਦੀ ਅਗਲੀ ਰੁੱਤੇ, ਪਾਣੀ ਫਿਰ ਗਿਆ ਮਿਹਨਤ ਉੱਤੇ, ਅੱਗੋਂ ਬੁਰਾ ਹਾਲ ਫਿਰ ਹੋਇਆ, ਇਹਦੇ ਨੈਣੋਂ ਨੀਰ ਸੀ ਚੋਇਆ। ਹੋਣਾ ਨਹੀਂ ਪਰ ਅਸਾਂ ਨਿਰਾਸ਼, ਅੱਗੇ ਵਧੀਏ ਲੈ ਕੇ ਆਸ। ਮਾਂ ਬੋਲੀ ਨੂੰ ਮਿਲੇ ਸਨਮਾਨ, ਇਸ ਨੂੰ ਰੁਤਬਾ ਮਿਲੇ ਮਹਾਨ। ਮਾਂ ਬੋਲੀ ਨੂੰ ਮਿਲੇ ਸਨਮਾਨ, ਇਸ ਨੂੰ ਰੁਤਬਾ ਮਿਲੇ ਮਹਾਨ। ਇਹਦੇ ਲਈ ਵਿਚਾਰਾ ਕਰੀਏ, ਇਹਦਾ ਤਾਜ ਇਹਦੇ ਸਿਰ ਧਰੀਏ। ਇਹ ਹਰ ਥਾਂ ਤੇ ਲਾਗੂ ਹੋਵੇ, ਇਹਦਾ ਸਭ ਤੋਂ ਅੱਗੇ ਹੋਵੇ, ਇਸ ਦਾ ਹੋਵੇ ਹੋਰ ਵਿਕਾਸ, ਸਾਰੇ ਰੱਖੀਏ ਮੁੱਦੇ ਖਾਸ। ਹੋ ਕੇ ਇਕੱਠੇ ਵਿੱਚ ਸੰਸਾਰ, ਕਰੀਏ ਇਹਦੇ ਤੇ ਵਿਚਾਰ। ਹੋ ਕੇ ਇਕੱਠੇ ਵਿੱਚ ਸੰਸਾਰ, ਕਰੀਏ ਇਹਦੇ ਤੇ ਵਿਚਾਰ। ਕਾਰਜ ਸਾਰੇ ਹੋਣਗੇ ਰਾਸ, ਰੱਖਣਾ ਹੈ ਪੱਕਾ ਵਿਸ਼ਵਾਸ। ਨਾ ਇਹ ਝੁਕੀ, ਨਾ ਇਹ ਝੁਕਣੀ, ਨਾ ਇਹ ਮੁੱਕੀ, ਨਾ ਇਹ ਮੁੱਕਣੀ, ਨਾ ਇਹ ਰੁਕੀ, ਨਾ ਇਹ ਰੁਕਣੀ। ਵਿੱਚ ਦੁਨੀਆ ਦੇ ਸਦਾ ਹੀ ਬੁਕਣੀ। ਦਿਲ ਵਿੱਚ ਇਹ ਗੱਲ ਲਈਏ ਧਾਰ, ਪੰਜਾਬੀ ਬੋਲੀਏ ਵਿੱਚ ਪਰਿਵਾਰ। ਦਿਲ ਵਿੱਚ ਇਹ ਗੱਲ ਲਈਏ ਧਾਰ, ਪੰਜਾਬੀ ਬੋਲੀਏ ਵਿੱਚ ਪਰਿਵਾਰ। ਐਸੇ ਸਖਤ ਕਾਨੂੰਨ ਬਣਾਈਏ, ਇਹਨਾਂ ਤਾਈਂ ਲਾਗੂ ਕਰਵਾਈਏ। ਮਾਂ ਤਾਈਂ ਜੋ ਪਿੱਠ ਵਿਖਾਵੇ, ਸਿੱਧਾ ਹੀ ਉਹ ਜੇਲ੍ਹ 'ਚ ਜਾਵੇ। ਮਾਂ ਤਾਈਂ ਜੋ ਪਿੱਠ ਵਿਖਾਵੇ, ਸਿੱਧਾ ਹੀ ਉਹ ਜੇਲ੍ਹ 'ਚ ਜਾਵੇ। ਕਿਸੇ ਦੀ ਰਹੇ ਨਾ ਇਹ ਮੁਹਤਾਜ, ਹਰ ਸਰਕਾਰੀ ਹੋਏ ਕੰਮ ਕਾਜ। ਮਾਂ ਬੋਲੀ ਤੇ ਕਰੀਏ ਨਾਜ਼, ਮਾਂ ਬੋਲੀ ਦਾ ਹੋਵੇ ਰਾਜ। ਮਾਂ ਬੋਲੀ ਤੇ ਕਰੀਏ ਨਾਜ਼, ਮਾਂ ਬੋਲੀ ਦਾ ਹੋਵੇ ਰਾਜ। ਮਾਂ ਬੋਲੀ ਦਾ ਹੋਵੇ ਰਾਜ, ਮਾਂ ਬੋਲੀ ਦਾ ਹੋਵੇ ਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ, ਮਾਤ ਭਾਸ਼ਾ ਵਾਲਾ ਨਾਅਰਾ ਲਾਓ ਪੰਜਾਬੀਓ। ਮਾਤ ਭਾਸ਼ਾ ਵਾਲਾ ਨਾਅਰਾ ਲਾਓ ਪੰਜਾਬੀਓ, ਪੰਜਾਬੀ ਨੂੰ ਦੁਨੀਆ 'ਚ ਫੈਲਾਓ ਪੰਜਾਬੀਓ। ਮਾਤ ਭਾਸ਼ਾ ਵਾਲਾ ਨਾਅਰਾ ਲਾਓ ਪੰਜਾਬੀਓ, ਪੰਜਾਬੀ ਨੂੰ ਦੁਨੀਆ 'ਚ ਫੈਲਾਓ ਪੰਜਾਬੀਓ। ਵੇਦਾਂ ਗ੍ਰੰਥਾਂ 'ਚ ਇਹਦੀ ਸਰਦਾਰੀ ਐ, ਥੁੱਕ ਪੰਜਾਬੀ ਦੀ ਹਰ ਥਾਂ ਨਿਆਰੀ ਐ। ਵੇਦਾਂ ਗ੍ਰੰਥਾਂ 'ਚ ਇਹਦੀ ਸਰਦਾਰੀ ਐ, ਥੁੱਕ ਪੰਜਾਬੀ ਦੀ ਹਰ ਥਾਂ ਨਿਆਰੀ ਐ।
ਮਾਂ ਬੋਲੀ ਤੋਂ ਮੂੰਹ ਨਾ ਛੁਪਾਓ ਪੰਜਾਬੀਓ, ਮਾਂ ਬੋਲੀ ਤੋਂ ਮੂੰਹ ਨਾ ਛੁਪਾਓ ਪੰਜਾਬੀਓ। ਸੂਫੀ ਸੰਤਾਂ ਨੇ ਇਹਨੂੰ ਅਪਣਾਇਆ ਸੀ, ਤੇਜ ਭਗਤਾਂ ਨੇ ਸੀਨੇ 'ਚ ਵਸਾਇਆ ਸੀ। ਸੂਫੀ ਸੰਤਾਂ ਨੇ ਇਹਨੂੰ ਅਪਣਾਇਆ ਸੀ, ਤੇਜ ਭਗਤਾਂ ਨੇ ਸੀਨੇ 'ਚ ਵਸਾਇਆ ਸੀ। ਬਾਣੀ ਗੁਰੂਆਂ ਦੀ ਦਿਲ 'ਚ ਵਸਾਓ ਪੰਜਾਬੀਓ, ਬਾਣੀ ਗੁਰੂਆਂ ਦੀ ਦਿਲ 'ਚ ਵਸਾਓ ਪੰਜਾਬੀਓ। ਮਾਤ ਭਾਸ਼ਾ ਕੋਲੋਂ ਲਈਆਂ ਦੁਆਵਾਂ ਨੇ, ਅਮਰ ਪੰਜਾਬੀ ਦੀਆਂ ਪਿਆਰ ਗਥਾਵਾਂ ਨੇ। ਮਾਤ ਭਾਸ਼ਾ ਕੋਲੋਂ ਲਈਆਂ ਦੁਆਵਾਂ ਨੇ, ਅਮਰ ਪੰਜਾਬੀ ਦੀਆਂ ਪਿਆਰ ਗਥਾਵਾਂ ਨੇ। ਲੋਕ ਬੋਲੀ ਨੂੰ ਰੂਹ 'ਚ ਵਸਾਓ ਪੰਜਾਬੀਓ, ਲੋਕ ਬੋਲੀ ਨੂੰ ਰੂਹ 'ਚ ਵਸਾਓ ਪੰਜਾਬੀਓ। ਢੋਲੀ ਰਲ ਕੇ ਵਜਾਉਂਦੇ ਜਦ ਢੋਲ ਨੇ, ਮਿੱਠੇ ਲੱਗਦੇ ਪੰਜਾਬੀ ਵਾਲੇ ਬੋਲ ਨੇ। ਢੋਲੀ ਰਲ ਕੇ ਵਜਾਉਂਦੇ ਜਦ ਢੋਲ ਨੇ, ਮਿੱਠੇ ਲੱਗਦੇ ਪੰਜਾਬੀ ਵਾਲੇ ਬੋਲ ਨੇ। ਕਿੱਸੇ ਵੀਰਤਾ ਦੇ ਥਾਂ ਥਾਂ ਗਾਓ ਪੰਜਾਬੀਓ, ਕਿੱਸੇ ਵੀਰਤਾ ਦੇ ਥਾਂ ਥਾਂ ਗਾਓ ਪੰਜਾਬੀਓ। ਜਿਹੜੇ ਬੋਲੀ ਤੋਂ ਹੀ ਮੁਖ ਲੈਂਦੇ ਮੋੜ ਨੇ, ਉਹ ਪੰਜਾਬੀ ਨਹੀਂ, ਉਹ ਸਮਝੋ ਕੁਝ ਹੋਰ ਨੇ। ਜਿਹੜੇ ਬੋਲੀ ਤੋਂ ਹੀ ਲੈਂਦੇ ਮੁਖ ਮੋੜ ਨੇ, ਉਹ ਪੰਜਾਬੀ ਨਹੀਂ, ਉਹ ਸਮਝੋ ਕੁਝ ਹੋਰ ਨੇ। ਭਾਸ਼ਾ ਦੋਖੀਆਂ ਨੂੰ ਰਲ ਸਮਝਾਓ ਪੰਜਾਬੀਓ, ਭਾਸ਼ਾ ਦੋਖੀਆਂ ਨੂੰ ਰਲ ਸਮਝਾਓ ਪੰਜਾਬੀਓ। ਘਰ, ਦਫ਼ਤਰਾਂ ਤੇ ਭਾਵੇਂ ਸਕੂਲ ਨੇ, ਲਾਗੂ ਕਰਨੇ ਪੰਜਾਬੀਆਂ ਦੇ ਅਸੂਲ ਨੇ। ਘਰ, ਦਫ਼ਤਰਾਂ ਤੇ ਭਾਵੇਂ ਸਕੂਲ ਨੇ, ਲਾਗੂ ਕਰਨੇ ਪੰਜਾਬੀਆਂ ਦੇ ਅਸੂਲ ਨੇ। ਇਹਨੂੰ ਪਟਰਾਣੀ ਹਰ ਥਾਂ ਬਣਾਓ ਪੰਜਾਬੀਓ, ਇਹਨੂੰ ਪਟਰਾਣੀ ਹਰ ਥਾਂ ਬਣਾਓ ਪੰਜਾਬੀਓ। ਮਾਤ ਭਾਸ਼ਾ ਵਾਲਾ ਨਾਅਰਾ ਲਾਓ ਪੰਜਾਬੀਓ, ਮਾਤ ਭਾਸ਼ਾ ਵਾਲਾ ਨਾਅਰਾ ਲਾਓ ਪੰਜਾਬੀਓ। ਪੰਜਾਬੀ ਨੂੰ ਦੁਨੀਆ 'ਚ ਫੈਲਾਓ ਪੰਜਾਬੀਓ, ਪੰਜਾਬੀ ਨੂੰ ਦੁਨੀਆ 'ਚ ਫੈਲਾਓ ਪੰਜਾਬੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕਵਿਤਾ ਦਾ ਸਿਰਲੇਖ ਹੈ ਮੇਰੀ ਮਾਂ ਬੋਲੀ। ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ, ਮੇਰੇ ਵਿੱਚ ਰੋਂਦੀ, ਮੇਰੇ ਵਿੱਚ ਹੱਸਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ।
ਬੱਚੇ ਦੀਆਂ ਕਿਲਕਾਰੀਆਂ 'ਚ, ਮਾਂ ਦੇ ਹੁੰਗਾਰਿਆਂ 'ਚ, ਹਾਸੇ ਦੇ ਪਿਟਾਰਿਆਂ 'ਚ, ਕਦੇ ਹੰਝੂ ਖਾਰਿਆਂ 'ਚ, ਜਾਵੇ ਜਿੱਦਾਂ ਰਚਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ।
ਬਚਪਨ ਦੀਆਂ ਸ਼ਰਾਰਤਾਂ 'ਚ, ਦਾਦੀ ਦੀਆਂ ਬੁਝਾਰਤਾਂ 'ਚ, ਪਿਓ ਦੀਆਂ ਝਿੜਕਾਂ 'ਚ, ਮਾਂ ਦੀਆਂ ਬਿੜਕਾਂ 'ਚ, ਬਸ ਇਹੀ ਜੱਚਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ।
ਸ਼ਾਇਰ ਦੀ ਨਜ਼ਮ 'ਚ, ਮੇਰੀ ਕਲਮ 'ਚ, ਬਜ਼ੁਰਗ ਦੀ ਅਸੀਸ 'ਚ, ਅਣਖੀ ਦੀ ਜ਼ਮੀਰ 'ਚ, ਮੌਤ ਦੀ ਸਲੀਬ 'ਚ ਇਹਦੀ ਰੂਹ ਹੈ ਵਸਦੀ। ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ।
ਦੁਨੀਆ ਦੀਆਂ ਭੀੜ 'ਚ, ਗੁਰੂ ਗ੍ਰੰਥ ਜੀ ਦੀ ਬੀੜ 'ਚ, ਗੁਰਬਾਣੀ ਦੀਆਂ ਤੁਕਾਂ 'ਚ, ਆਦਿ ਅੰਤ ਤੇ ਜੁਗਾਂ 'ਚ ਇਹਦੀ ਹੋਂਦ ਸਦਾ ਬਚਦੀ। ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ।
ਨਿੱਤ ਰਹੇ ਸਾਨੂੰ ਹਸਾਉਂਦੀ, ਅੱਜ ਰੋਂਦੀ ਕੁਰਲਾਉਂਦੀ, ਨਵੀਂ ਪੀੜ੍ਹੀ ਹੈ ਅੱਜ ਨਵੀਂ ਭਾਸ਼ਾ ਅਪਣਾਉਂਦੀ। ਮਾਂ ਆਪਣੀ ਨੂੰ ਹੈ ਇਹ ਜਾਂਦੀ ਭੁਲਾਂਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ।
ਰੱਖੋ ਇਹਨੂੰ ਸੰਭਾਲ, ਅਮਨ ਕਹੇ ਕਰੋ ਖਿਆਲ, ਸਾਡੇ ਵਿਰਸੇ ਦੀ ਜਾਨ, ਬੋਲੀ ਸਾਡੀ ਪਹਿਚਾਨ, ਜਿੰਦ ਜਾਨ ਹੈ ਸਾਡੀ ਇਹਦੇ ਨਾਲ ਹੱਸਦੀ। ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ।
ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ, ਮੇਰੇ ਵਿੱਚ ਰੋਂਦੀ, ਮੇਰੇ ਵਿੱਚ ਹੱਸਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ, ਮੇਰੀ ਮਾਂ ਬੋਲੀ ਵਿੱਚ ਮੇਰੀ ਜਾਨ ਵਸਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।